ਆਰੇ ਅੱਖ 'ਚ ਮਿਰਚਾਂ ਪਾਇਆ ਭਰਾ ਮੇਰਾ ਡਿੱਗ ਗਿਆ ਥੱਲੇ ਇਹ ਪ੍ਰਾਣੁ ਖੜਨ ਗਏ ਤਾਂ ਜਿੱਦਾਂ ਮੇਰੇ ਭਰਾ ਦੇ ਬੇਟ ਕਰਦੇ ਸੀਗੇ ਦੇਤੇ ਸੀਗੇ ਉਹਨਾਂ ਨੇ ਤੇ ਮੇਰੇ ਮੰਮੀ ਨੇ ਚੱਕ ਕੇ ਸੈਡ ਦਾ ਉੱਤਾਂ ਸੁਬਹ ਦੀ ਟੈਂਸੀ ਕੀ ਉੱਤਾਂ 25 ਤਰੀਕ ਦੀ ਤਾਂ ਕਰਨ ਦੇ ਇਰਾਦੇ ਵਿੱਚ ਹੈਗੇ ਆ ਤੇ ਸਾਰੇ ਜਣੇ ਕੰਮ ਤੇ ਚੱਲ ਗਏ ਫੇਰ ਮੈਂ ਡਾਕਟਰ ਮਨਪ੍ਰੀਤ ਕੌਰ ਮੈਡੀਕਲ ਆਫੀਸਰ ਸਿਵਲ ਹਸਪੀਟਲ ਸੇ ਬਣਾ ਲਾ ਇੱਕ ਕੇਸ ਸੀਗਾ ਅਨੀਤਾ 18 ਸਾਲ ਦੀ ਫੀਮੇਲ ਸੀਗੀ ਬਲੀ ਦੇਖਣੀ ਸੀਗੀ ਮਾਛੀ ਵਾਲਾ ਸਾਈਡ ਦੀ ਉਹ ਸਾਡੇ ਕੋਲ ਆਈ ਸੀ ਪੇਸ਼ੈਂਟ ਉਹਦੀ ਹੰਗਲ ਕੱਟੀ ਗਈ ਸੀ ਉਹਦੀ ਹੁਣ ਆਪਰੇਟ ਹੋ ਚੁੱਕਿਆ ਆ 25 26 ਦੀ ਮਿਡਨਾਈਟ ਦੇ ਵਿੱਚ ਹੁਣ 1 ਵਜੇ ਆਈ ਸੀ ਆ ਉਂਗਲਾਂ ਲੇਦਾ ਹੋ ਚੁੱਕੀਆਂ ਸੀ ਕਿੰਦਾ ਕੀ ਲੱਗਦਾ ਇੱਕ ਤਾਂ ਬਿਲਕੁਲ ਹੀ ਕੱਟੀ ਜਾ ਚੁੱਕੀ ਹੈ ਇੱਕ ਆਪਰੇਟ ਦੇ ਨਾਲ ਜੋੜੀ ਜਾ ਚੁੱਕੀ ਹੈ ਹੁਣ ਠੀਕ ਹੈ ਜੀ ਹਾਂਜੀ پیشنਟ ਹੁਣ ਠੀਕ ਹੈ ਅਨ ਅਬਜ਼ਰਵੇਸ਼ਨ ਹੈ ਇਹ ਲੜਾਈ ਦਾ ਮਾਮਲਾ ਜੀ ਹਾਂਜੀ ਲੜਾਈ ਹੋਈ ਸੀਗੀ ਇਹਨਾਂ ਦੀ ਜਿਹਦਾ ਪਰਚਾ ਹੋ ਚੁੱਕਿਆ ਆ ਮੈਂ ਚੰਦਾ ਆ ਮੈਂ ਬਲੀਵੇਗ ਮੱਛਵਾੜੀ ਦੀ ਰਹਿਣ ਵਾਲੀ ਉਹ ਨਾਲੀ ਪਿੱਛੇ ਪਹਿਲਾ ਸਵੇਰ ਨੂੰ 25 ਤਰੀਕ ਨੂੰ ਬਹਿਸ ਹੋਏ ਸੀਗੇ ਤਾਂ ਉਸ ਤੋਂ ਬਾਅਦ ਅਸੀਂ ਕੰਮ ਤੇ ਚੱਲ ਗਏ ਸੀ ਬਹਿਸ ਤੋਂ ਬਾਅਦ ਤਾਂ ਅਸੀਂ 9:00 ਵਜੇ ਆ ਗਏ ਸੀ ਸਾਰੇ ਜਣੇ ਉਹ ਤਿਆਰ ਬੈਠੇ ਸੀਗੇ ਲੜਨ ਪਿੱਛੇ ਤਾਂ ਸਾਨੂੰ ਪਤਾ ਨਹੀਂ ਸੀਗਾ ਮੇਰੇ ਪਰਾ ਦੇ ਉਹ ਵੇਟ ਕਰਦੇ ਸੀ ਕਿ ਕਦੋਂ ਉਹ ਆਉਗੇ ਜਦੋਂ ਸਕੂਟਰੀ ਦਾ ਉਹਨਾਂ ਨੇ ਆਵਾਜ਼ ਸੁਣਿਆ ਉਹ ਹਮਲਾ ਕਰਤਾ ਹਮਲਾ ਕਰਤਾ ਮਿਰਚਾਂ ਪਾਇਆ ਪਹਿਲਾਂ ਪਿਸੀਆਂ ਹੋਇਆ ਤਾਂ ਉਹ गिर ਗਿਆ ਥੱਲੇ ਫਿਰ ਆ ਕੁੜੀ ਮੇਰੀ ਭੈਣ ਆ ਅਨੀਤਾ ਇਹ ਉਹਨੂੰ ਬਚਾਉਣ ਵਾਸਤੇ ਗਏ ਬਸ ਉਹ ਕ੍ਰਿਚ ਸੀਗਾ ਉਹਦੇ ਹੱਥ 'ਚ ਉਹ ਹਮਲਾ ਕਰਨ ਲੱਗ ਗਏ ਇਹਦੇ ਤੇ ਇਹਦੀ ਉਂਗਲ ਵੱਡੀ ਗਈ ਕਿੰਨੀਆਂ ਉਂਗਲਾਂ ਦੋ ਉਂਗਲ ਇੱਕ ਵੱਢ ਕੇ ਹਟ ਗਈ ਇੱਕ ਲੱਗੀ ਹੋਈ ਸੀ ਮਾਰੀ ਜੀ ਤੇ ਤਾਰ ਪਾ ਕੇ ਆਪਰੇਸ਼ਨ ਕੀਤਾ ਡਾਕਟਰ ਕੋਲ ਕੀ ਦੇ ਇੱਕ ਸੱਟਾਂ ਲੱਗੀਆਂ ਇਹ ਮੇਰਾ ਮੁੰਡਾ ਹੈ ਇਹਦੇ 7 ਟੰਕੇ ਲੱਗੇ ਹੋਏ ਆ ਇੱਥੇ ਇੱਕ ਮਿਥਲੇਸ਼ ਨਾਮ ਆ ਨਵਲੇਸ਼ ਮਿਥਲੇਸ਼ ਅਕਲੇਸ਼ ਕਰਨ ਤਾਂ ਉਹਦੀ ਨਵਲੇਸ਼ ਦੀ ਘਰ ਵਾਲੀ ਸੁਨੀਤਾ ਤਾਂ ਆਸਾ ਦੇਵੀ ਤਾਂ ਮਿਥਲੇਸ਼ ਦੀ ਜਮਾਈ ਦੋ ਸੀਗਾ ਅਜੈ ਨੀ ਸੂਪ ਪੁਲਿਸਰ ਪੂਰਾ ਦਰਜ ਕਰਾਤੀ ਹੈ ਹਾਂਜੀ ਇੱਕ ਮੈਨੂੰ ਨਾਮ ਨਹੀਂ ਸੀਗਾ ਇੱਕ ਜਮਾਈ ਦਾ ਤੇ ਉਹਦਾ ਨਾਮ ਮੈਂ ਨਾਮ ਨਹੀਂ ਪਾਈ ਸੀ ਉਹਦੇ ਵਿੱਚ ਪਰ ਉਹ ਵੀ ਸੀਗੇ ਫਿਰ ਸਵੇਰ ਦੇ ਟਾਈਮ ਉਹ ਹਮਲਾ ਕਰਨ ਆ ਗਏ ਉਹਦੇ ਕੁੜੀ ਆਸਾ ਦੇ ਵੀ ਦੀ ਕੁੜੀ ਵੀ ਆ ਗਈ ਬੋਲਣ ਵਾਸਤੇ ਜੀ ਪੁਲਿਸ ਵਾਲੇ ਸਾਡਾ ਕੀ ਕਰ ਲੂਗੇ ਜੀ ਐਦੇ ਅਸੀਂ ਮਰਡਰ ਮਰਡਰ ਕਰਕੇ ਆਏ ਹੈਗੇ ਲੁਧਿਆਣੇ ਪਹਿਲਾਂ ਰਹਿੰਦੇ ਸੀਗੇ ਪਹਿਲਾਂ ਮਠਲੇਸ ਬੋਲੇ ਆਏ ਗਣ ਜੇ ਅਸੀਂ ਲੁਧਿਆਣੇ ਤੋਂ ਮਰਡਰ ਕਰਕੇ ਆਏ ਹਾਂ ਸਾਡਾ ਕੋਈ ਨਹੀਂ ਕੁਝ ਕਰ ਸਕਦੇ ਆ ਹੁਣ ਤਾਂ ਵੱਡਿਆ ਨਹੀਂ ਹੈਗਾ ਕੁਝ ਵੀ ਹਲੇ ਤਾਂ ਵੱਡਣਾ ਹੈ ਇਦਾਂ ਬੋਲਦੇ ਸੀਗੇ ਸਾਨੂੰ ਉਦਣ ਤੋਂ ਲੈ ਕੇ ਨਾ ਕੱਲ ਤੱਕ ਉਹ ਬਹੁਤ ਜ਼ਿਆਦਾ ਕੀ ਪੰਗਾ ਲੈਣ ਦੀ ਕੋਸ਼ਿਸ਼ ਕਰਦੇ ਆ ਜੇ ਫੇਰ ਇਹ ਪੰਗਾ ਲਵੇ ਤਾਂ ਮੈਂ ਫੇਰ ਵੱਡਣਾ ਇਹਨਾਂ ਨੂੰ ਕੀ ਮੰਨ ਉਸ ਕੌਣ ਦੇ ਆ ਕੀ ਕਰ ਦੋ ਇਹਦੀ ਤਾਂ ਜ਼ਿੰਦਗੀ ਖਰਾਬ ਹੋ ਗਈ ਮਾਈ ਦੇ ਵਿੱਚ ਇਹਨਾਂ ਦਾ ਵਿਆਹ ਕਰਾਣ ਕਰਨਾ ਸੀਗਾ ਅਸੀਂ ਤਾਂ ਅਸੀਂ ਇਨਸਾਫ ਦਿਲਾ ਦੋ ਅਸੀਂ ਤੇ ਇਹੀ ਚਾਹਦੇ ਆ ਨੀਤਾ ਕੁਮਾਰੀ ਨਾਮ ਆ ਬਲੀਵੇਕ ਤੇ ਰਹਿਣ ਵਾਲੀ ਲੜਾਈ ਦੇ ਵਿੱਚ ਗਏ ਸੀਗੇ ਨਾਲੀ ਦੇ ਪਿੱਛੇ ਸਵੇਰੇ ਬਕਵਾਸ ਹੋਇਆ ਤੋ ਮੈਨੂੰ ਸਵੇਰੇ ਹੀ ਧਮਕੀ ਦਿੱਤਾ ਅਸ ਤੈਨੂੰ ਛੱਡਣਾ ਨਹੀਂ ਵੱਡ ਦੇਣਾ ਤੇ ਸਾਹਮਣੂ ਮੇਰੇ ਪੜਾਇਆ ਮੇਰੇ ਉੱਪਰ ਆ ਗਿਆ ਮੇਰੇ ਪਰਾਂ ਨੂੰ ਇੱਥੇ ਇਟ ਮਾਰਿਆ ਤੈਨੂੰ ਮੈਂ ਮਿਰਚ ਮੈਨੂੰ ਮਾਰਿਆ ਫਿਰ ਉਹਨੂੰ ਫੜਨ ਗਿਆ ਤਾ ਮਿਰਚ ਮਾਰ ਕੇ ਮੈਨੂੰ ਤੋ ਸੁਣਈ ਸੁਨੀਤਾ ਦੇਵੀ ਮੈਨੂੰ ਖਿੱਚ ਲੇਤਾ ਉਧਰ ਪਹਿਲਾਂ ਮੇਰੇ ਸਿਰ ਤੇ ਡਾਂਗ ਮਾਰਿਆ ਡਾਂਗ ਮਾਰ ਕੇ ਫਿਰ ਜਦੋਂ ਹਥਿਆਰ ਚਲਾਉਂਦਾ ਸੀਗਾ ਤੇ ਮੈਂ ਹੱਥ ਰੱਖਤੀ ਸੀ ਰਤੇ ਤੇ ਮੇਰਾ ਦੋ ਉਂਗਲ ਵੱਡ ਹੋ ਗਿਆ ਜਦ ਮੈਂ ਪੱਜਨ ਲੱਗੀ ਤੇ ਮੇਰੇ ਪਿੱਛੇ ਮਾਰਤਾ ਉਹਨੇ ਹਥਿਆਰ ਤੇ ਮੈਂ ਇਹ ਹੱਥ ਰੱਖੇ ਹੱਥ ਵੀ ਵੱਡ ਹੋ ਗਿਆ ਮਿਥਲੇ ਸੀਗਾ ਨਵਲੇ ਸੀਗਾ ਅਕਲੇ ਸੀਗਾ ਸੁਨੇਤਾ ਦੇਵੀ ਆਸਾ ਦੇਵੀ ਕਰਨ ਕੁਮਾਰ ਤੇ ਅਜੇ ਉਹਦਾ ਜਮਾਈ ਮਿਥਲੇ ਦਾ ਕੀ ਮੰਗ ਕਾ ਤੇ ਆ ਸੀਨ ਸਾਫ ਚਾਹੀਦਾ ਮੈਨੂੰ ਬਸ ਇਹ ਜੀ ਮਕਦਮਾ ਨੰਬਰ 44 ਡਾ ਅਲੀ ਕੇ ਨੰਬਰ 23 ਅੰਦਰਸ਼ ਜਿਸੋ ਤੋ ਇਹ ਜਿਸੋ ਚੋਹੀ ਇਹ ਹੋਸ ਅੱਤਰ 142 ਨਦੀ ਇਹ ਮਤਲਬ 25 ਦਿਨ ਦੀ ਰਾਤ ਨੂੰ ਨੌਬੇ ਲੜਾਈ ਹੋਈ ਠੀਕ ਹੈ ਅਨਾ ਦਿਨ ਲੜਾਈ ਇਹਨੇ ਕੋਈ ਨਹੀਂ ਲੜੀ ਆਸੂ ਝਗੜਾ ਘੁਲੜਾ ਕਿ 25 ਦਿਨ ਦੀ ਰਾਤ ਨੂੰ ਨੌਬੇ ਬੜੀ ਨੀਂਹ ਲੜਾਈ ਪੂਰੇ ਜਗੜੀ 59 ਕੁਮਾਰੀ ਪਤਨੀ ਪ੍ਰਿਯੋਲਾ ਸਾਹਮੀ ਦਲੀਵੇਲਾ ਇਹਨਾਂ ਦੇ ਅੱਠਾ ਮਕਦਮਾ ਅੱਠ ਬੰਦੇ ਦੇ ਮਕਦਮਾ ਯੋਨਿਤ ਇਹਨਾਂ ਦੇ ਮੁਕੰਮਲ ਦਰਦ ਦੀ ਕਹਾ ਗਿਆ ਪਾਸੇ ਬੜੀ ਵੇਪ ਜਿਨਾ ਜੋ ਪੰਜ ਬੰਦੇ ਗਿਫਤ ਕਰ ਲਏ ਜਿਸ ਤਰ੍ਹਾਂ ਉਹਨਾਂ ਦਾ ਜੋ ਪ੍ਰਵਾਹ ਕਰਦੇ ਇਨੀ ਦੇ ਕਲਗੇ ਉਹ ਕੁੜੀ ਦੀ ਉਮਰਾਂ ਘਟ ਗਏ ਸਰ ਜੀ ਮੇਰੇ ਲਾਜ ਜੀ ਮੇਰੇ ਲਾਜ ਦਾ ਦਾ ਕਰ ਲਏ ਜਿਹੜੇ ਦਿਸਤਾਂ ਦੇਮਾ ਲਿਖੇ ਹਾਂ ਜਦੋਂ ਕਰਦਿਆਂ ਪੁੱਛੀ ਜੀ ਨਾ ਠੀਕ ਹੈ ਬਾਕੀ ਦੇ ਤੂੰ ਅੱਗੇ ਵੀ ਤਾਹ ਜਾਰੀ ਰਹਿ